ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ baba deep singh ji, ਧੰਨ ਧੰਨ baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦਾ ਆਪਣਾ ਵਿਸ਼ਾ ਹੈ ਕਿ ਗੁੜ ਦੇ ਰਾਹੀਂ ਤੁਸੀਂ ਆਪਣੀ ਘਰ ਦੀ ਗਰੀਬੀ ਕਿਵੇਂ ਦੂਰ ਕਰ ਸਕਦੇ ਹੋ। ਪਰ ਉਸ ਤੋਂ ਜਾਣਨ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ baba deep singh ji ਜ਼ਰੂਰ ਲਿਖਿਓ ਤੇ ਆਪਣੀ ਰਸਨਾ ਨਾਲ ਵੀ ਧੰਨ ਧੰਨ baba deep singh ji ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਓ ਕਿਵੇਂ ਗਰੀਬੀ ਦੂਰ ਕਰਨੀ ਹੈ ਇਹ ਜਾਣਦੇ ਹਾਂ। ਆਪਣੇ ਘਰ ਕਈ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੋ ਘਰ ਦੀ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਵਿੱਚ ਮਦਦ ਕਰਦੀਆਂ ਨੇ, ਘਰ ਵਿੱਚ ਸਕਾਰਾਤਮਕ ਦਾ ਵਾਸਾ ਕਰਦੀਆਂ ਨੇ। ਐਵੇਂ ਵੀ ਕਿਹਾ ਜਾਂਦਾ ਹੈ ਕਿ ਘਰ ਪਈਆਂ ਕੁਝ ਚੀਜ਼ਾਂ ਘਰ ਦੀਆਂ ਮੁਸ਼ਕਲਾਂ ਦੂਰ ਕਰਨ ਦੇ ਵਿੱਚ ਬਹੁਤ ਮਦਦ ਕਰਦੀਆਂ ਨੇ ਤੇ ਜ਼ਿੰਦਗੀ ਵਿੱਚ ਸਮਰਿੱਧੀ ਦਾ ਕਾਰਨ ਬਣਦੀਆਂ ਨੇ। ਉਹਨਾਂ ਵਿੱਚੋਂ ਇੱਕ ਚੀਜ਼ ਹੈ ਗੁੜ, ਤੇ ਗੁੜ ਆਪਣੇ ਸਭ ਦੀ ਰਸੋਈ ਵਿੱਚ ਪਾਈ ਜਾਣ ਵਾਲੀ ਮੁੱਖ ਚੀਜ਼ ਹੈ। ਇਹ ਔਸ਼ਧੀ ਗੁਣਾਂ ਨਾਲ ਭਰਪੂਰ ਹੁੰਦੀ ਹੈ ਤੇ ਖਾਣ ਵਾਲੀ ਚੀਜ਼ਾਂ ਵਿੱਚ ਵੀ ਵਰਤੋਂ ਹੁੰਦੀ ਹੈ। ਇਸ ਨਾਲ ਜ਼ਿੰਦਗੀ ਵਿੱਚ ਹੋਣ ਵਾਲੀਆਂ ਚੀਜ਼ਾਂ ਦਾ ਨਿਵਾਰਨ ਵੀ ਕੀਤਾ ਜਾਂਦਾ ਹੈ। ਗੁੜ ਦੇ ਨਾਲ ਆਪਾਂ ਜੀਵਨ ਵਿੱਚ ਸਕਾਰਾਤਮਕ ਬਦਲਾਵ ਲਿਆ ਸਕਦੇ ਹਾਂ। ਇਸ ਨਾਲ ਧਨ ਅਤੇ ਧਨ ਨਾਲ ਘਰ ਭਰ ਜਾਂਦਾ ਹੈ। ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ ਕਿ ਇਸ ਨਾਲ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਗੁੜ ਐਵੇਂ ਦੀ ਚੀਜ਼ ਹੈ ਜੋ ਹਰ ਇੱਕ ਦੀ ਰਸੋਈ ਵਿੱਚ ਮਿਲ ਜਾਵੇਗਾ। ਪਰ ਇਹ ਸਿਰਫ ਖਾਣ ਵਾਲੀ ਚੀਜ਼ ਨਹੀਂ, ਬਲਕਿ ਇਸ ਦੇ ਕਈ ਹੋਰ ਫਾਇਦੇ ਨੇ। ਇਸ ਦੇ ਨਾਲ ਆਪਾਂ ਲੈ ਸਕਦੇ ਹਾਂ, ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਆਪਣੇ ਘਰ ਨੂੰ ਸੁੱਖ ਅਤੇ ਸਮਰਿੱਧੀ ਨਾਲ ਭਰਨਾ ਚਾਹੁੰਦੇ ਹੋ ਤਾਂ ਆਪਾਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਇਹ ਕੰਮ 5 ਮਿੰਟ ਕਰਨ ਨਾਲ ਸਭ ਸੁੱਖ ਘਰ ਆ ਕੇ ਵਾਸ ਕਰਦੇ ਨੇ। ਘਰ ਦੇ ਵਿੱਚੋਂ ਕਲਾ ਕਲੇਸ਼ ਦੂਰ ਹੋ ਜਾਂਦਾ ਹੈ। ਆਪਣੇ ਰਿਸ਼ਤਿਆਂ ਦੇ ਵਿੱਚ ਕਲਾ ਕਲੇਸ਼ ਦੂਰ ਹੋ ਕੇ ਪਿਆਰ ਦਾ ਵਾਸਾ ਵੱਧਦਾ ਹੈ। ਤੇ ਜੇ ਲੱਗਦਾ ਹੈ ਜੇ ਆਪਣੇ ਘਰ ਕੋਈ ਵੀ ਕੰਮ ਕਰਦੇ ਹਾਂ ਕਲਾ ਕਲੇਸ਼ ਦੇ ਕਾਰਨ ਕਰਕੇ ਆਪਣੇ ਪੈਰ ਪਿੱਛੇ ਨੂੰ ਹੋਈ ਜਾਂਦੇ ਨੇ, ਘਾਟੇ ਪਈ ਜਾਂਦੇ ਨੇ, ਤਾਂ ਇਹ ਕੰਮ ਜ਼ਰੂਰ ਕਰੋ।
ਸਭ ਤੋਂ ਪਹਿਲਾ ਕੰਮ ਵੇਖੋ, ਰੋਟੀ ਹੋ ਗਈ, ਕੱਪੜਾ ਹੋ ਗਿਆ ਤੇ ਸਿਰ ਤੇ ਛੱਤ। ਇਹ ਮਨੁੱਖ ਦੀਆਂ ਪਹਿਲੀਆਂ ਬੁਨਿਆਦੀ ਜ਼ਰੂਰਤਾਂ ਨੇ। ਢਿੱਡ ਭਰਨ ਲਈ ਆਪਾਂ ਬਹੁਤ ਕੁਝ ਕਰਦੇ ਹਾਂ, ਪਰ ਜੇ ਖਾਣ ਵਾਲੀ ਰੋਟੀ ਨਾਲ ਆਪਾਂ ਥੋੜ੍ਹਾ ਛੋਟਾ ਜਿਹਾ ਗੁੜ ਦਾ ਕੰਮ ਕਰ ਲਈਏ ਤਾਂ ਇਹ ਆਪਣੇ ਨਸੀਬ ਬਦਲ ਦਿੰਦਾ ਹੈ। ਕਈ ਥਾਵਾਂ ਤੇ ਆਪਾਂ ਪੜ੍ਹਦੇ ਤੇ ਸੁਣਦੇ ਵੀ ਹਾਂ ਵੀ ਘਰ ਦੀ ਜੋ ਪਹਿਲੀ ਰੋਟੀ ਹੈ ਉਸ ਨੂੰ ਨਾ ਚਾਰ ਹਿੱਸਿਆਂ ਦੇ ਵਿੱਚ ਵੰਡ ਲਓ, ਉਸ ਉੱਪਰ ਗੁੜ ਰੱਖ ਲਓ, ਇੱਕ ਗਾਂ ਨੂੰ, ਇੱਕ ਕੁੱਤੇ ਨੂੰ, ਇੱਕ ਕਾਂ ਨੂੰ ਤੇ ਇੱਕ ਵਿਸ਼ੇਸ਼ ਕਿਸੇ ਵੀ ਲੋੜਵੰਦ ਨੂੰ ਦੇ ਆਓ। ਹੁਣ ਆਪਣੇ ਵਿੱਚੋਂ ਬਹੁਤਿਆਂ ਦੇ ਮਨ ਦੇ ਵਿੱਚ ਇਹ ਸਵਾਲ ਹੋਵੇਗਾ ਵੀ ਸਾਰੀ ਰੋਟੀ ਇੱਕ ਥਾਂ ਤੇ ਕਿਉਂ ਨਾ ਪਾ ਦਈਏ, ਵੀ ਚਾਰ ਹਿੱਸੇ ਕੀ ਕਰਨ ਦੀ ਲੋੜ ਹੈ, ਕਿਸੇ ਇੱਕ ਜਾਣੇ ਨੂੰ ਪਾ ਕੇ ਕੰਮ ਨਿਬੇੜੀਏ, ਵੀ ਇਹ ਚਾਰ ਭਾਗਾਂ ਵਿੱਚ ਹੀ ਕਿਉਂ ਵੰਡਿਆ ਜਾਂਦਾ ਹੈ। ਵੇਖੋ, ਸਭ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਕੁੱਤੇ ਨੂੰ ਆਪਾਂ ਪਾਉਂਦੇ ਹਾਂ ਤਾਂ ਕੁੱਤੇ ਦਾ ਪੁੰਨ ਇੰਨਾ ਹੈ ਕਿ ਆਉਣ ਵਾਲੀ ਹਰ ਮੁਸ਼ਕਲ ਨੂੰ ਹਰ ਲੈਂਦਾ ਹੈ, ਇੱਥੋਂ ਤੱਕ ਕਿ ਆਉਣ ਵਾਲਾ ਅਲਪ ਸਮਾਂ ਵੀ ਆਪਣੇ ਉੱਪਰ ਲੈ ਲੈਂਦਾ ਹੈ। ਦੂਜਾ, ਗਾਂ ਨੂੰ ਪਾਉਣ ਨਾਲ ਜਿਹੜਾ ਇੰਨਾ ਪੁੰਨ ਆ ਨਾ ਕਿ ਘਰ ਦੀ ਗਰੀਬੀ ਦੂਰ ਹੋ ਜਾਂਦੀ ਹੈ ਤੇ ਕਾਂ ਨੂੰ ਪਾਉਣ ਨਾਲ ਘਰ ਵਿੱਚ ਲੜਾਈ ਝਗੜੇ ਨਹੀਂ ਹੁੰਦੇ ਤੇ ਜ਼ਰੂਰਤਮੰਦ ਨੂੰ ਦੇਣ ਨਾਲ ਅੰਨ ਤੇ ਧਨ ਦੀ ਕਦੇ ਤੋੜ ਨਹੀਂ ਆਵੇਗੀ। ਜਿਨ੍ਹਾਂ ਸਾਰੀ ਜ਼ਿੰਦਗੀ ਵਿੱਚ ਦੁੱਖ ਤੇ ਗਰੀਬੀ ਵਿੱਚ ਕੱਟੀ ਹੈ ਨਾ, ਉਹਨਾਂ ਲਈ ਇਹ ਰਾਮਬਾਣ ਇਲਾਜ ਹੈ। ਜਿਹੜੇ ਐਵੇਂ ਨਹੀਂ ਕਰ ਸਕਦੇ ਤਾਂ ਗੁੜ ਦੀ ਪੇਸੀ ਗਾਂ ਨੂੰ ਜ਼ਰੂਰ ਖਵਾ ਦੇਵੋ। ਇਹ ਜੁਗਤ ਤੁਹਾਡੇ ਲਈ ਵਰਦਾਨ ਸਾਬਤ ਹੋਵੇਗੀ। ਰੋਟੀ ਤੇ ਗੁੜ ਦਾ ਦਾਨ, ਇਸ ਦੀ ਬਰਾਬਰੀ ਹੋਰ ਕੋਈ ਦਾਨ ਨਹੀਂ ਕਰ ਸਕਦਾ। ਘਰ ਆਇਆ ਕੋਈ ਵੀ ਕਦੇ ਭੁੱਖਾ ਨਾ ਜਾਵੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਦੂਜੀ ਗੱਲ ਕਹਿੰਦੇ ਨੇ, ਦੂਸਰਾ ਕੰਮ ਹੈ ਜੇ ਮੱਸਿਆ ਹੋ ਗਈ, ਸੰਗਰਾਂਦ ਹੋ ਗਈ, ਪੁੰਨਿਆ ਹੋ ਗਈ, ਕੋਈ ਵੀ ਦਿਨ ਤਿਉਹਾਰ ਹੋ ਗਿਆ ਤਾਂ ਮਹੀਨੇ ਮੱਸਿਆ ਗੁੜ ਵਾਲੇ ਚੌਲ ਬਣਾ ਕੇ ਤੁਸੀਂ ਜ਼ਰੂਰਤਮੰਦਾਂ ਨੂੰ ਦਾਨ ਜ਼ਰੂਰ ਕਰੋ। ਇਹਦੇ ਨਾਲ ਇੱਕ ਤਾਂ ਘਰ ਵਿੱਚ ਲੜਾਈ ਝਗੜੇ ਨਹੀਂ ਹੋਣਗੇ ਤੇ ਦੂਸਰਾ ਇਹਦੇ ਨਾਲ ਆਪਸੀ ਰਿਸ਼ਤਿਆਂ ਵਿੱਚ ਪਿਆਰ ਹੋਵੇਗਾ। ਜਿੱਥੇ ਪਿਆਰ ਹੈ ਉੱਥੇ ਆਪੇ ਬਰਕਤ ਨਿਵਾਸ ਕਰਦੀ ਹੈ। ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਨਾ ਬੜਾ ਜ਼ਿਆਦਾ ਗਰੀਬ ਸੀ। ਉਹਦੀ ਘਰਵਾਲੀ ਕਹਿੰਦੀ ਕਿ ਤੈਨੂੰ ਦਿਹਾੜੀ ਕੋਈ ਨਹੀਂ ਮਿਲਦੀ, ਤੂੰ ਐਵੇਂ ਕਰ ਵੀ ਤੂੰ ਨਾਲ ਦੇ ਨਗਰ ਬਹੁਤ ਵੱਡਾ ਹੈ, ਤੂੰ ਉੱਥੇ ਜਾ ਕੇ ਕੰਮ ਕਰਕੇ ਕਮਾ ਕੇ ਲੈ ਕੇ ਆਈਂ, ਉਹਦੇ ਨਾਲ ਆਪਣਾ ਟੱਬਰ ਪਲ ਜੇਗਾ। ਕਹਿੰਦਾ ਠੀਕ ਹੈ। ਝੋਲੇ ਦੇ ਵਿੱਚ ਉਸ ਨੂੰ ਕੁਝ ਖਾਣ ਲਈ ਸਮਾਨ ਦੇ ਨਾਲ ਕੱਪੜੇ ਦੇ ਕੇ ਘਰੋਂ ਤੋਰ ਦਿੰਦੀ ਹੈ।
ਹੁਣ ਜਦੋਂ ਜਾਂਦਾ, ਤੁਰਦੇ ਤੁਰਦੇ ਦੂਜੇ ਨਗਰ ਜਾਂਦਿਆਂ ਸ਼ਾਮ ਹੋ ਜਾਂਦੀ ਹੈ। ਜਦੋਂ ਜਾਂਦਾ, ਉੱਥੇ ਨਗਰ ਵਿੱਚ ਵੜਦਿਆਂ ਹੀ ਉਸਦਾ ਥੈਲਾ ਕੋਈ ਖੋਹ ਕੇ ਭੱਜ ਜਾਂਦਾ। ਹੁਣ ਨਾ ਕੁਝ ਖਾਣ ਲਈ ਹੈ ਕੋਲ, ਨਾ ਹੀ ਕੱਪੜੇ ਨੇ। ਹਰ ਇੱਕ ਦੁਕਾਨ 'ਤੇ ਜਾਂਦਾ ਵੀ ਮੈਨੂੰ ਕੋਈ ਕੰਮ ਦੇ ਦਿਓ। ਇੱਕ ਨਗਰ ਦੇ ਵਿੱਚ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਚਲਾ ਜਾਂਦਾ, ਪਰ ਕੋਈ ਵੀ ਉਸਨੂੰ ਕੰਮ ਨਹੀਂ ਦਿੰਦਾ। ਸ਼ਾਮ ਦਾ ਸਮਾਂ ਹੋਣ ਕਰਕੇ ਉਹ ਇੱਕ ਰੁੱਖ ਦੇ ਥੱਲੇ ਜਾ ਕੇ ਬੈਠ ਜਾਂਦਾ। ਜਦੋਂ ਥੱਲੇ ਬੈਠਿਆ ਨਾ, ਉੱਥੇ ਹੋਰ ਕੋਈ ਨਹੀਂ ਸੀ, ਰਾਤ ਹੋ ਗਈ ਸੀ। ਉਹ ਉੱਥੇ ਸੌਂ ਜਾਂਦਾ। ਸਵੇਰੇ ਉੱਠਦਾ, ਸਾਹਮਣੇ ਦਰਿਆ ਹੁੰਦਾ, ਪਾਣੀ ਪੀ ਕੇ ਚਲਾ ਜਾਂਦਾ। ਫਿਰ ਨਗਰ ਦੇ ਇੱਕ ਪਾਸੇ ਤੋਂ ਦੂਜੇ ਪਾਸੇ ਸਾਰਿਆਂ ਕੋਲ ਕੰਮ ਮੰਗਦਾ, ਪਰ ਕਿਤੋਂ ਵੀ ਕੰਮ ਨਹੀਂ ਮਿਲਦਾ। ਥੱਕ ਹਾਰ ਕੇ ਉਹ ਇੱਕ ਰੁੱਖ ਦੇ ਥੱਲੇ ਆ ਕੇ ਬੈਠ ਜਾਂਦਾ। ਇੰਨੇ ਨੂੰ ਕੀ ਦੇਖਦਾ ਕਿ ਇੱਕ ਨਾ ਮਨੁੱਖ ਆਉਂਦਾ, ਉਹ ਨਾ ਉਹ ਚਬੂਤਰੇ ਤੇ ਗੁੜ ਦੀਆਂ ਇੰਨੀਆਂ ਸਾਰੀਆਂ ਪੇਸੀਆਂ ਰੱਖ ਕੇ ਗਾਵਾਂ ਨੂੰ ਆਵਾਜ਼ਾਂ ਲਗਾ ਕੇ ਤੁਰ ਜਾਂਦਾ, ਪਰ ਗਾਵਾਂ ਆਉਂਦੀਆਂ ਨਹੀਂ। ਥੋੜ੍ਹੀ ਦੇਰ ਬਾਅਦ ਗਾਵਾਂ ਵਾਰੀ-ਵਾਰੀ ਆ ਕੇ ਉਸ ਗੁੜ ਨੂੰ ਸੁੰਘ ਕੇ ਉੱਥੋਂ ਚਲੀਆਂ ਜਾਂਦੀਆਂ ਨੇ। ਹੁਣ ਉਹ ਮਨੁੱਖ ਦੇਖਦਾ ਵੀ ਇਹਨਾਂ ਨੇ ਤਾਂ ਗੁੜ ਖਾਧਾ ਨਹੀਂ। ਉਹ ਪੇਸੀਆਂ ਗੁੜ ਦੀਆਂ ਚੁੱਕ ਕੇ ਆਪ ਖਾ ਲੈਂਦਾ, ਕਿਉਂਕਿ 2 ਦਿਨ ਤੋਂ ਭੁੱਖਾ ਸੀ, ਨਾਲ ਪਾਣੀ ਪੀ ਕੇ ਤ੍ਰਿਪਤ ਹੋ ਗਿਆ। ਅਗਲੇ ਦਿਨ ਨਾ ਫਿਰ ਕੰਮ ਲਈ ਜਾਂਦਾ ਤੇ ਇੱਕ ਹਲਵਾਈ ਦੀ ਦੁਕਾਨ ਤੇ ਉਹਨੂੰ ਕੰਮ ਮਿਲ ਜਾਂਦਾ। ਸੇਠ ਨੂੰ ਕਹਿੰਦਾ, ਜਿਹੜੀ ਤੁਸੀਂ ਮੈਨੂੰ ਮਹੀਨੇ ਦੀ ਤਨਖਾਹ ਦੇਣੀ ਹੈ ਨਾ, ਪਰ ਅੱਜ ਹੀ ਤਨਖਾਹ ਉਹ ਮੈਨੂੰ ਜ਼ਰੂਰ ਦੇ ਦਿਓ। ਉਹਨੇ ਕੀ ਕੀਤਾ ਵੀ ਜੋ ਉਹਦੇ ਪਹਿਲੇ ਦਿਨ ਦੀ ਤਨਖਾਹ ਸੀ ਨਾ, ਉਹਨਾਂ ਦਾ ਗੁੜ ਲਿਆ ਕੇ ਉਹ ਦਰਖਤ ਦੇ ਥੱਲੇ ਰੱਖ ਕੇ ਗਾਵਾਂ ਨੂੰ ਆਵਾਜ਼ ਮਾਰੀ। ਗਾਵਾਂ ਭੱਜੀਆਂ ਭੱਜੀਆਂ ਆਈਆਂ, ਗਾਵਾਂ ਨੇ ਗੁੜ ਖਾ ਲਿਆ ਅਤੇ ਗਾਵਾਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੈਨੂੰ ਆਪਣੇ ਹਿੱਸੇ ਦਾ ਗੁੜ ਮੈਨੂੰ ਦਿੱਤਾ ਸੀ। ਉਹ ਗਾਵਾਂ ਛੋਟਾ ਛੋਟਾ ਭੂਰ ਚੂਰ ਛੱਡ ਦਿੰਦੀਆਂ ਨੇ, ਉਹ ਚੁੱਕ ਕੇ ਖਾ ਲੈਂਦਾ। ਹੁਣ ਉਹਨੂੰ ਕੰਮ ਮਿਲ ਗਿਆ ਸੀ, ਉੱਥੇ ਹੀ ਰਹਿਣ ਦਾ ਟਿਕਾਣਾ ਵੀ ਮਿਲ ਗਿਆ। ਹੁਣ ਉਹਨੇ ਹਰ ਐਤਵਾਰ ਉੱਥੇ ਜਾ ਕੇ ਗੁੜ ਰੱਖ ਕੇ ਉਹਨਾਂ ਨੂੰ ਖਵਾ ਕੇ ਆਇਆ ਕਰਨਾ। ਹੁਣ ਜਿਵੇਂ ਜਿਵੇਂ ਜ਼ਿੰਦਗੀ ਵਿਅਸਤ ਹੁੰਦੀ ਗਈ, ਹੁਣ ਮਹੀਨੇ ਬਾਅਦ ਆਉਂਦਾ, ਗੁੜ ਉਹਨਾਂ ਨੂੰ ਜ਼ਰੂਰ ਖਵਾਉਂਦਾ। ਜਿਹੜਾ ਛੋਟਾ ਛੋਟਾ ਬਚਿਆ ਹੁੰਦਾ ਉਹ ਚੁੱਕ ਕੇ ਖਾ ਜਾਂਦਾ। ਐਵੇਂ ਕਰਦਿਆਂ ਕਿੰਨੇ ਸਮੇਂ ਬੀਤ ਗਏ। ਉਹ ਜਿਹੜਾ ਸੇਠ ਜੀ ਨਾ, ਉਹਦੇ ਕੋਈ ਔਲਾਦ ਨਹੀਂ ਸੀ ਹੈਗੀ। ਉਹ ਸੇਠ ਤੇ ਉਹਦੀ ਘਰਵਾਲੀ ਦਾ ਬੜਾ ਪਿਆਰ ਰੱਖਦਾ ਸੀ।
ਉਹਨਾਂ ਦਾ ਧਿਆਨ ਰੱਖਦਾ ਸੀ, ਉਹਨਾਂ ਨੂੰ ਹਰ ਥਾਂ ਤੇ ਲੈ ਕੇ ਜਾਂਦਾ, ਹਰ ਥਾਂ ਉਹਨਾਂ ਨੇ ਉਹਦੇ ਕੰਮ ਕਰਨੇ। ਸੇਠਾਣੀ ਜਿਹੜੀ ਸੀ ਨਾ, ਉਹ ਅਕਾਲ ਚਲਾਣਾ ਕਰ ਗਈ। ਹੁਣ ਜਦੋਂ ਸੇਠ ਦਾ ਅੰਤਿਮ ਸਮਾਂ ਆ ਗਿਆ ਨਾ, ਤਾਂ ਆਪਣੀ ਸਾਰੀ ਜਾਇਦਾਦ ਉਹਨੇ ਨਾਮ ਕਰਕੇ ਗਿਆ। ਹੁਣ ਕੀ ਸੀ, ਉਹਨੇ ਬੜੀ ਇਮਾਨਦਾਰੀ ਨਾਲ ਕੰਮ ਕੀਤਾ, ਆਪਣੇ ਘਰ ਵਾਲੇ ਤੇ ਆਪਣੇ ਬੱਚਿਆਂ ਨੂੰ ਉੱਥੇ ਬੁਲਾ ਲਿਆ, ਪਰ ਨਾਲ ਹੀ ਉਹਨੇ ਗਾਵਾਂ ਨੂੰ ਗੁੜ ਪਾਉਣਾ ਨਾ ਛੱਡਿਆ। ਉਹਨੇ ਇਹ ਨਿਯਮ ਬਣਾਇਆ ਹੀ ਹੋਇਆ ਸੀ। ਉਹਨੇ ਇੱਕ ਦੁਕਾਨ ਤੋਂ ਦੋ ਤਿੰਨ ਦੁਕਾਨਾਂ, ਕਿੰਨੀਆਂ ਸਾਰੀਆਂ ਫੈਕਟਰੀਆਂ ਬਣਾ ਲਈਆਂ ਸੀ, ਪਰ ਉਹਨਾਂ ਨੂੰ ਗੁੜ ਪਾਉਣਾ ਨਹੀਂ ਛੱਡਿਆ। ਜਦੋਂ ਇੱਕ ਦਿਨ ਗੁੜ ਪਾਉਣ ਲਈ ਸ਼ਾਮ ਨੂੰ ਆਉਂਦਾ ਤੇ ਗੁੜ ਪਾ ਕੇ ਚਲਾ ਜਾਂਦਾ। ਇੱਕ ਮਨੁੱਖ ਉਹਨੂੰ ਦੇਖਦਾ ਵੀ ਇਹ ਹਰ ਐਤਵਾਰ ਗੁੜ ਪਾਉਣ ਜ਼ਰੂਰ ਆਉਂਦਾ ਹੀ ਆਉਂਦਾ। ਇੱਕ ਦਿਨ ਜਦੋਂ ਉਹ ਗਾਵਾਂ ਨੂੰ ਗੁੜ ਪਾਉਣ ਲਈ ਆਇਆ ਨਾ, ਤਾਂ ਗਾਵਾਂ ਨੂੰ ਕਹਿੰਦਾ, ਹੁਣ ਮੈਂ ਤੁਹਾਨੂੰ ਗੁੜ ਪਾਉਣ ਲਈ ਨਹੀਂ ਆਉਣਾ, ਹੁਣ ਮੇਰੇ ਪਰਿਵਾਰ 'ਚੋਂ ਕੋਈ ਨਾ ਕੋਈ ਆਇਆ ਕਰੇਗਾ, ਹੁਣ ਮੈਂ ਬਹੁਤ ਬਜ਼ੁਰਗ ਹੋ ਗਿਆ ਹਾਂ, ਮੈਂ ਹੁਣ ਨਹੀਂ ਆ ਸਕਦਾ। ਇੰਨੇ ਨੂੰ ਉਹ ਮਨੁੱਖ ਭੱਜਦਾ ਭੱਜਦਾ ਕੋਲ ਆਉਂਦਾ ਕਿ ਬਾਬਾ, ਮੈਂ ਤੁਹਾਨੂੰ ਗੁੜ ਪਾਉਂਦਾ ਵੇਖਦਾ, ਤੁਸੀਂ ਗੁੜ ਕਿਉਂ ਪਾਉਂਦੇ ਹੋ? ਬਾਕੀ ਜਿਹੜਾ ਬਚਿਆ ਹੁੰਦਾ ਉਹ ਤੁਸੀਂ ਚੁੱਕ ਕੇ ਕਿਉਂ ਖਾਂਦੇ ਹੋ? ਫਿਰ ਉਹਨੂੰ ਸਾਰੀ ਗੱਲ ਦੱਸਦਾ ਕਿ ਮੈਂ ਜਦੋਂ ਇਸ ਨਗਰ 'ਚ ਆਇਆ ਸੀ ਨਾ, ਮੇਰਾ ਸਾਰਾ ਕੁਝ ਚੋਰੀ ਹੋ ਗਿਆ ਸੀ ਤੇ ਮੈਂ 2 ਦਿਨ ਤੋਂ ਭੁੱਖਾ ਸੀ। ਗਾਵਾਂ ਨੂੰ ਇੱਥੇ ਕੋਈ ਗੁੜ ਪਾ ਕੇ ਗਿਆ, ਉਹਨਾਂ ਨੇ ਖਾਧਾ ਨਹੀਂ, ਮੈਨੂੰ ਆਪਣੇ ਹਿੱਸੇ ਦਾ ਦਿੱਤਾ ਤੇ ਇਸ ਦੇ ਨਾਲ ਗੁੜ ਦੇ ਬਦਲੇ ਹੀ ਮੈਂ ਜਿੰਦਾ ਹਾਂ ਤੇ ਅਗਲੇ ਦਿਨ ਮੈਨੂੰ ਕੰਮ ਮਿਲ ਗਿਆ। ਇੱਕ ਤਾਂ ਇਹਨਾਂ ਨੇ ਮੇਰੀ ਜਾਨ ਬਚਾਈ, ਦੂਸਰਾ ਅਗਲੇ ਦਿਨ ਮੈਨੂੰ ਕੰਮ ਮਿਲ ਗਿਆ। ਮੈਂ ਜ਼ਿੰਦਗੀ ਦੇ ਉਸ ਦਿਨ ਤੋਂ ਨਿਯਮ ਬਣਾ ਲਿਆ ਕਿ ਮੈਂ ਇਹਨਾਂ ਨੂੰ ਗੁੜ ਜ਼ਰੂਰ ਪਾ ਕੇ ਜਾਣਾ ਤੇ ਮੈਂ ਜੋ ਬਚਦਾ ਉਹ ਮੈਂ ਜ਼ਰੂਰ ਖਾ ਲੈਂਦਾ। ਇਹਦੇ ਖਾਣ ਨਾਲ ਪਰਮਾਤਮਾ ਦੀ ਮਿਹਰ ਕਹਿ ਲਓ, ਮੇਰਾ ਉੱਦਣ ਤੋਂ ਹੀ ਹਰ ਕੰਮ ਵਿੱਚ ਮੁਨਾਫਾ ਹੁੰਦਾ ਤੇ ਮੇਰਾ ਸਰੀਰ ਵੀ ਠੀਕ ਰਹਿੰਦਾ। ਤੇ ਫਿਰ ਬਾਬਾ ਅੱਜ ਕਿਉਂ ਕਹਿ ਕੇ ਚੱਲਾਂ ਵੀ ਮੈਂ ਆਉਂਦਾ ਨਹੀਂ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰਾ ਅੰਤਿਮ ਸਮਾਂ ਮੇਰਾ ਨਜ਼ਦੀਕ ਹੈ ਤੇ ਹੁਣ ਮੇਰੀ ਸਿਹਤ ਠੀਕ ਨਹੀਂ ਰਹਿੰਦੀ ਤੇ ਇਹਨਾਂ ਨੂੰ ਗੁੜ ਜੋ ਮੇਰੇ ਪੋਤੇ ਪੋਤੀਆਂ ਨੇ ਉਹ ਜ਼ਰੂਰ ਪਾ ਕੇ ਜਾਣਗੇ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਜੋ ਰੰਗ ਭਾਗ ਮੈਨੂੰ ਲਾਏ ਨੇ ਉਹ ਇਹਨਾਂ ਨੂੰ ਵੀ ਲੱਗਣ। ਇਸ ਲਈ ਕਿਹਾ ਜਾਂਦਾ ਹੈ ਕਿ ਗੁੜ ਦਾ ਇੰਨਾ ਪੁੰਨ ਹੈ ਕਿ ਇਸ ਦੇ ਨਾਲ ਘਰ 'ਚੋਂ ਅੰਨ ਤੇ ਧਨ ਕਦੇ ਖਤਮ ਨਹੀਂ ਹੁੰਦਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।